ਪੰਜਾਬ ਦੇ ਲੋਕ ਇਹ ਮੰਗ ਕਰਦੇ ਆ ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਚਾਹੇ ਉਹ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਪੰਜਾਬ ਦੇ ਰਾਜਨੀਤਿਕ ਗੱਲ ਆ ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨੈਪ ਸਿੰਘ ਸੈਣੀ ਸਾਹਿਬ ਨਾਲ ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ ਪਾਣੀ ਦੇਣ ਨੂੰ ਤਿਆਰ ਜਦ ਭਾਈ ਆਪਣਾ ਉੱਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ ਸੋ ਇਹ ਸਾਰੀ ਚੀਜ਼ਾਂ ਤੋਂ ਬੜਾਈ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦੇਵਾਂਗੇ ਸੋ 올 디즈 이슈즈 ਨੂੰ ਦੇਖਦਿਆਂ ਹੋਇਆ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਈ ਨੀਡਸ ਟੂ ਕਮ ਟੂਗੇਦਰ ਔਰ ਮੈਂ ਤਨਵਾਦੀ ਆ ਕੱਲ ਮੈਂ ਤੁਹਾਡੇ ਰਾਈ ਇਹ ਗੱਲ ਕੀਤੀ ਐ ਅੱਜ ਮੈਨੂੰ ਪਤਾ ਲੱਗਿਆ ਡਟ ਅ ਲੋਟ ਆਫ ਲੀਡਰਸ ਹੈਵ ਵੈਲਕਮਡ ਇਟ ਮੈਂ ਆਪ ਤਾਂ ਨਹੀਂ ਵੇਖੀ ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ ਇਸ ਲਈ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਇਹਦੇ ਚ ਉਹਨਾਂ ਨੇ ਗੋ ਹੈਡ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ੀਟਿਵ ਰਿਜ਼ਲਟ ਵੇਖਣ ਨੂੰ ਮਿਲ ਰਿਹਾ ਆਈ ਗੈਸ ਵੀ ਫੋਰ ਦਾ ਸੇਕ ਆਫ ਪੰਜਾਬ ਮੈਂ ਬਾਰ ਬਾਰ ਕਹਿ ਰਿਹਾ ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਧਨਵਾਦੀ ਆ ਜਿਹੜੇ ਅ ਲੀਡਰਸ ਲਾਰਜਰ ਇੰਟਰਸਟ ਚ ਚਾਹੇ ਉਹ ਬਟਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਭੋਲੂਵਾਲ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਗੱਲ ਕਰਨ ਜਾਓਗੇ ਜੀ ਨਾਲ ਦੇ ਨਾਲ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੋਗੇ ਸਰ ਆਪਣੀ ਮਿੱਟੂ ਰਾਹੁਲ ਗਾਂਧੀ ਕਿਹੜਾ ਥੱਲੇ ਕਰਨਾ ਯਾਰ ਭਾਜੀ ਜੀ ਪੀ ਕਹਿ ਰਹੀ ਹੈ ਕਿ ਸਿੱਖੋ ਕਪਮਾਨ ਕੀਤਾ ਗਿਆ ਹੈ ਜਿਸ ਤਰੀਕੇ ਸੇ ਗਰਦਾਰ ਬੋਲਾ ਹੈ ਰਾਹੁਲ ਗਾਂਧੀ ਅਕਾਲੀ ਦਲ ਕਿਵੇਂ ਦੇਖੀ ਗਰਦਾਰ ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੇਰੇ ਤੋਂ ਤਾਂ ਬਿਹਤਰ ਤੁਸੀਂ ਸਮਝ ਜੀ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹਦੇ ਨਤੀਜੇ ਤੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲੇ ਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਸੋ ਕੀ ਗੱਲ ਹੋਈ ਕਿਉਂ ਹੋਈ ਮਜ਼ਾਕ 'ਚ ਹੋਈ ਸੀਰੀਅਸਨੈਸ 'ਚ ਹੋਈ ਮੈਂ ਆਈ ਵਾਸ ਨਾਟ ਪ੍ਰੈਸੈਂਟ देयर ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਪੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਹੈ ਤੁਸੀਂ ਮੀਡੀਆ ਵਾਲੇ ਨਾ ਨਾ ਇੰਨਾ ਜੋਸ਼ ਖਾਓ ਕਿਸੇ ਮਲੇ ਕੱਲੋਂ ਫੇਰ ਇਕੱਠੇ ਪਈ ਕੇ ਚਾਹ ਪੀਣ ਕੇ ਫੇਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਈਮ ਲੱਗਣ ਟਾਈਮ ਲੱਗਣ ਗੈਂਗ ਬਾਲ ਹੋ ਰਿਹਾ ਹੈ ਜੀ ਸਾਹਿਬ ਅਫਸਰ ਸ਼ਾਹੀ ਦਾ ਗਲਤ ਇਸਤੇਮਾਲ ਹੋ ਰਿਹਾ ਤਾਂ ਲੱਗਦਾ ਬਦੂਦੋ ਸਰਕਾਰ ਚ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਈ ਲੋਡ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲਰ ਇਸ ਲਈ ਹੈ ਕਿ ਕੋਈ ਪੁਲਿਸਿੰਗ ਨਹੀਂ ਹੋ ਰਹੀ ਕੇਜਰੀਵਾਲ ਨੂੰ ਖੁਸ਼ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਹੋਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫਿਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀਵਾਲ ਨੂੰ ਜਾ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੋਗੋ ਔਰ ਮੇਰੀ ਇਹ ਮੰਗਾ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਆਦਮ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਦਾ ਸਾਡੇ ਲਈ ਸਭ ਤੋਂ ਉੱਚੀ ਨਹੀਂ ਅਦਾਲਤ ਹੈ ਜੀ ਉਤੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੈ ਹਰ ਸਟੇਟ 'ਚ ਲਾਗੂ ਹੈ ਤੇ ਵਾਈ ਨਾਟ ਇਨ ਪੰਜਾਬ ਫਾਰ 4 ইয়ারਸ ਵੀ ਹੈਡ ਐਨ ਐਡ হক ਟੈਂਪਰੀ ਡੀਜੀਪੀ ਐਂਡ दैट ਇਜ਼ ਦ ਰੀਜ਼ਨ Why a law and order has collapsed and border state, Indo-Pak border, you cannot afford this. It is a total collapse. And need of the hour is that uh, uh, I think we political parties, Chayo Congress, Chayo BJP, Chayo SEA. We need to approach the Supreme Court, and because this Supreme Court the order the Supreme Court. Mamta Banerjee is also approaching the Supreme Court for SIR. I, I, it's, I, she's, she has her, uh, all the right to every. All of us have the right to go to the Supreme Court. And she has an issue with the SIR, so she has gone there. I think every Indian citizen should have the right to vote. It's absolutely right. What's wrong in that? And I guess I'm also saying that. that when dgps are appointed in each and every state there are guidelines by the honorable supreme court and the upsc why are they not being followed in punjab so तो? in the end of the day i i also want to thank the honorable courts for my own case de ko mere case che bhi honorable supreme court da faisla aaya to baad sarkar shart ki rakh rahi hai ab gaurav yadav ji policeothe dekh hi riya shartaan che ki majithia punjab che na vade ਮਜੀਠੀਆ ਦੇ ਤੋਂਡੇ ਨਾਲ ਨਾਲ ਗੱਲ ਕਰੇ ਮਜੀਠੀਆ ਮੋਛਾ ਨੂੰ ਨਾ ਵਟ ਦਵੇ ਦੱਸੋ ਬਾਈ ਇੱਕ ਕਮਾਲ ਹੀ ਹੋ ਗਈ ਇਹ ਐਡਾਕ ਡੀਜੀਪੀ ਕਰਕੇ ਇਹ ਰਚਿਸ਼ਤਾ ਲੱਗ ਰਹੀ ਹੈ ਮਜੀਠਾ ਉਹ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਹੇ ਆ ਉਹਨਾਂ ਤੇ ਟ੍ਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ ਚ ਉਹ ਜਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਨਾਅਰਡਰ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫਾਲੋ ਕਰੇ ਸੰਵਿਧਾਨ ਨੂੰ ਫਾਲੋ ਕਰੇ ਉਹ ਮੈਨੂੰ ਮੈਂ ਤੁਹਾਨੂੰ ਗੱਲ ਦਾ ਅੱਛਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਵਾਰ ਇੱਕੋ ਬੰਦਾ ਹੈ ਜੀ ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਹਿਦਾ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅੱਗੇ ਅਸੀਸ ਝੁਕੂ ਗੁਰੂ ਦੀ ਸੰਗਤ ਅੱਗੇ ਮਗਰ ਇਸ ਨਿਕੰਮੀ ਸਰਕਾਰ ਅੱਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ ਦੱਸ ਕੇ ਇਸ ਬਾਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇੱਕ ਗੱਜ ਵੱਜ ਕੇ ਵਾਰ ਨੇ ਕਬੱਡੀ ਦਾ ਰੀਜ਼ਨ ਨਹੀਂ ਵੀਨ ਵੋਕਲ ਗਾੜੀ ਦਾ ਨਹੀਂ ਰੀਜ਼ਨ ਐਸਟੀਓ ਲਈਏ ਵਾਟ ਇਜ਼ ਦਾ ਰੀਜ਼ਨ ਟੈਲ ਮੀ ਵਾਈ ਵਾ ਮੀਡੀਆ ਪੀਪਲ ਬੁੱਕਡ ਵਾਟ ਇਜ਼ ਦਾ ਰੀਜ਼ਨ ਟੂ ਜੇ ਫਲਾਈਟ ਰਿਕਾਰਡਰ ਕਿਸੇ ਨੇ ਚੜਾਤਾ ਕਿ ਅਸੀਂ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉਡਰਿਆ ਤੇ ਕਿਸੇ ਨੇ ਫਲਾਈਟ ਉਹ ਰਡਾਰ ਕੋ ਲਾਤਾ ਵਾਟ ਇਜ਼ ਦਾ ਰੀਜ਼ਨ ਥੈਟ ਯੂ ਵਿਲ ਬੁੱਕ ਥੈਮ ਸੋ ਵੈਨ ਮੀਡੀਆ ਬਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਿਹਾ ਉਹ ਬਿੰਟੂ ਗੁਰਦਸ਼ਰਿਆ ਨਾਲ ਰਤਨ ਨਾਲ ਮਨਿੰਦਰ ਨਾਲ ਦੇ ਸੱਚਾ ਮਾਨੇ ਗੋਇਲ ਨਾਲ ਆਰਟੀਆਈ ਨੂੰ ਤਾਂ ਇਹ ਤਕੜਾ ਕਰ ਰਹੇ ਸੀ ਕੇਜਰੀਵਾਲ ਅੰਸ਼ਨ ਕਹਾਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇਹ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ தி ਵਾਇ ਇਸ ਹੈਪਨਿੰਗ 1 ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਦ ਪਾਰਲੀਮੈਂਟ ਐਂਡ ਦ ਲੈਜਿਸਲੇਚਰ ਇਜ਼ ਅਬੋਵ ਏਵਰੀਥਿੰਗ ਹੀ ਇਸ ਕਾਲਿੰਗ ਦ ਡੀਜੀਪੀ DGP is not going. जे permanent DGP ਹੁੰਦਾ he would have realized ਕਿ ਇਹ ਲੈਜਿਸਲੇਚਰ ਜੇ ਸਪੀਕਰ ਦਾ ਹੁਕਮ ਆਇਆ ਹੈ ਟੂ ਗੋ ਟੂ ਦਿੱਲੀ ਬਟ ਬਿਕੋਜ਼ ਹੀ ਇਜ਼ ਅਨ ਹੈਡ ਆਫ DGP he has to keep kejriwal happy and kejriwal is not a member of the vidhan sabha there and ਇਹ ਪੇਸ਼ੀ ਕਿਉਂ ਹੋ ਰਹੀ ਹੈ ਬਿਕੋਜ਼ ਆਤਿਸ਼ੀ ਹੈ ਸੈਡ ਸਮਥਿੰਗ ਰੋਂਗ ਅਬਾਊਟ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਹ ਮਗਰ ਇਹਦੀ ਮਜਬੂਰੀ ਹੈ ਕਿ ਇਹਨੇ ਕੇਜਰੀਵਾਲ ਖੁਸ਼ ਰੱਖਣਾ ਨਹੀਂ ਖੁਸ਼ ਰੱਖਿਆ ਤਾਂ ਸਵੇਰੇ ਲੱਥ ਜੂ ਵੀ ਦੇ ਸਰ ਨੂੰ ਇੰਬੀਗ ਆਈ ਵੈਸਾ ਬਾਕਪਾਰਸ ਸਰ ਉਹ ਨਾ ਦੇ ਹੱਥੋਂ ਤੋਂ ਤੁਕਣ ਲੱਗ ਗਿਆ ਫਿਰ ਸਰ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ ਰਾਹੁਲ ਗਾਂਧਾ ਲੱਗੇ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਸ਼ਬਦ ਬੜਾ ਖਤਰਨਾਕ ਹੁੰਦਾ ਹੈ ਬੱਸ ਸਰ ਹੋਰ ਨਾ ਬੋਲੇ ਜੀ ਕੋਈ ਨਾ ਦੋ ਕਰਨਾ ਫਾਈਨੈਂਸ਼ੀਅਲ ਐਮਰਜੈਂਸੀ ਦੀ ਤੁਹਾਨੂੰ ਕਹੀ ਦਿੱਤੀ ਆ ਥੈਟ ਮਿਸਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖੋਟ ਹੋ ਰਹੀ ਆ ਔਰ ਮਿਸ ਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋਗੇ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆ ਵਾਂਟ ਟੂ ਸੇਲਿੰਗ 올 ਪੰਜਾਬ ਲੈਂਡਸ ਆਟ ਟੂ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕਿੰਗ ਥੈਂਕ ਯੂ ਯਾਰ ਹੁਣ ਕੀ ਆਇਓ ਹੈਪੀ ਸ਼ੋਰਟ ਕਰਨਾ ਚੰਦੇ ਨਹੀਂ